ਦੋਸਤੋ, 24 ਮਈ 1896 ਨੂੰ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ, ਸਰਾਭੇ ਪਿੰਡ ਦੀ ਧਰਤੀ ਦੇ ਉੱਤੇ ਇੱਕ ਮਹਾਨ ਯੋਧਾ, ਗਦਰੀ ਯੋਧਾ ਪੈਦਾ ਹੋਇਆ, ਜਿਹਦਾ ਨਾਂ ਕਰਤਾਰ ਸਿੰਘ ਸਰਾਭਾ। 24 ਮਈ ਉਹਨਾਂ ਦਾ ਜਨਮ ਦਿਨ ਹੁੰਦਾ ਹੈ ਤੇ ਇਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਤੁਹਾਨੂੰ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਕਹਿਣਾ ਹੈ ਤੇ ਇਹਦੇ ਨਾਲ ਹੀ ਦੋ ਸ਼ਬਦ ਜਿਹੜੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਕਹਿਣੇ ਬਣਦੇ ਹੈ, ਜਾਣਕਾਰੀ ਦੇਣੀ ਬਣਦੀ ਹੈ, ਉਹ ਮੈਂ ਜਾਣਕਾਰੀ ਦੇਣੀ ਚਾਹੁੰਦਾ ਬਹੁਤ ਘੱਟ ਸਮੇਂ ਦੇ ਵਿੱਚ। ਪਹਿਲੀ ਗੱਲ ਤਾਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ ਲੋਕ, ਸਾਡੇ ਬੱਚੇ ਵੀ ਜਨਮ ਦਿਨ ਮਨਾਉਂਦੇ ਆ ਆਪਣਾ, ਤੇ ਬੱਚਿਆਂ ਨੂੰ ਚਾਹੀਦਾ ਕਿ ਉਹ ਇਹੋ ਜਿਹੇ ਕੰਮ ਕਰਨ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਕਿ ਉਹਨਾਂ ਦਾ ਜਨਮ ਦਿਨ ਕਰਤਾਰ ਸਿੰਘ ਸਰਾਭੇ ਦੀ ਤਰ੍ਹਾਂ ਸਾਰੇ ਲੋਕ ਮਨਾਉਣ। ਤਾਂ ਜਦੋਂ ਅੱਜ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਦੇ ਉੱਤੇ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਰਤਾਰ ਸਿੰਘ ਸਰਾਭੇ ਨੇ ਲੋਕਲ ਆਪਣੇ ਪਿੰਡ ਦੇ ਵਿੱਚੋਂ, ਸ਼ਹਿਰ ਲੁਧਿਆਣੇ ਦੇ ਵਿੱਚੋਂ ਆਪਣੀ 10ਵੀਂ ਜਮਾਤ ਦੀ ਵਿੱਦਿਆ ਪ੍ਰਾਪਤ ਕਰਕੇ ਉਹ ਅਮਰੀਕਾ ਦੀ ਧਰਤੀ ਦੇ ਉੱਤੇ ਸਾਨ ਫਰਾਂਸਿਸਕੋ ਸ਼ਹਿਰ ਦੇ ਅੰਦਰ ਚਲਿਆ ਗਿਆ ਸੀ ਤੇ ਉੱਥੇ ਜਾ ਕੇ, ਅਮਰੀਕਾ ਜਾ ਕੇ ਬਰਕਲੇ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਲਿਆ ਸੀ ਉਚੇਰੀ ਪੜ੍ਹਾਈ ਵਾਸਤੇ। ਪਰ ਉੱਥੇ ਜਾ ਕੇ ਉਹਦਾ ਜਿਹੜਾ ਤਾਲਮੇਲ ਸੀਗਾ, ਉਹ ਉਹਨਾਂ ਦੇਸ਼ ਭਗਤਾਂ ਦੇ ਨਾਲ ਹੋਇਆ ਜਿਨ੍ਹਾਂ ਨੇ ਬਾਅਦ ਦੇ ਵਿੱਚ ਰਲ ਕੇ ਗਦਰ ਪਾਰਟੀ ਬਣਾਈ ਬਾਬਾ ਸੋਹਣ ਸਿੰਘ ਭਕਨਾ ਦੀ ਅਗਵਾਈ ਦੇ ਵਿੱਚ। ਕਿਉਂਕਿ ਉੱਥੇ ਜਦੋਂ ਉਹਨਾਂ ਨੇ ਭਾਰਤੀ ਮਜ਼ਦੂਰਾਂ ਦੇ ਉੱਤੇ ਜ਼ੁਲਮ ਹੁੰਦੇ ਵੇਖੇ ਤੇ ਮਾੜੇ ਵਿਸ਼ੇਸ਼ਣਾਂ ਦੇ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਸੀ, ਨਿਖਿੱਧ ਹਿੰਦੂ ਕਿਹਾ ਜਾਂਦਾ ਸੀ, ਕਾਲੇ ਕਿਹਾ ਜਾਂਦਾ ਸੀ ਤੇ ਗੁਲਾਮ ਲੋਕ ਕਿਹਾ ਜਾਂਦਾ ਸੀ। ਇਹਨਾਂ ਸਾਰੀਆਂ ਗੱਲਾਂ ਨੇ ਕਰਤਾਰ ਸਿੰਘ ਸਰਾਭੇ ਦੇ ਦਿਲ ਵਿੱਚ ਆਜ਼ਾਦੀ ਦੀ ਜਿਹੜੀ ਜੋਤ ਜਗਾ ਦਿੱਤੀ ਸੀ ਕਿ ਅਸੀਂ ਆਪਣਾ ਦੇਸ਼ ਆਜ਼ਾਦ ਕਰਾਵਾਂਗੇ, ਸਾਡਾ ਆਪਣਾ ਝੰਡਾ ਹੋਏਗਾ, ਸਾਡਾ ਮੁਲਕ ਆਜ਼ਾਦ ਹੋਣਾ ਚਾਹੀਦਾ। ਤਾਂ ਉੱਥੇ ਜਿਹੜੇ ਭਾਰਤੀ ਮਜ਼ਦੂਰ ਸੀ, ਉਹਨਾਂ ਨੇ ਰਲ ਕੇ ਜਿਹੜੀ ਮਜ਼ਦੂਰਾਂ ਦੀ ਜਥੇਬੰਦੀ ਬਣਾਈ, ਜਿਹਨੂੰ ਬਦਲ ਕੇ ਬਾਅਦ ਦੇ ਵਿੱਚ ਗਦਰ ਪਾਰਟੀ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਤੇ ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਬਣੇ। ਤੇ ਇਹ ਕਰਤਾਰ ਸਿੰਘ ਸਰਾਭਾ ਉਸ ਪਾਰਟੀ ਦਾ ਸਭ ਤੋਂ ਜੋਸ਼ੀਲਾ, ਫੁਰਤੀਲਾ, ਇੰਟੈਲੀਜੈਂਟ, ਬਹੁਤ ਹੀ ਵਿਦਵਾਨ, ਮਤਲਬ ਹਰ ਕਿਸਮ ਦੇ ਕੰਮ ਦੇ ਵਿੱਚ ਮੂਹਰੇ ਰਹਿਣ ਵਾਲਾ ਨੌਜਵਾਨ ਸੀ। ਤੇ ਕਰਤਾਰ ਸਿੰਘ ਸਰਾਭਾ, ਮੈਂ ਇਹ ਗੱਲ ਕਹਾਂ ਕਿ ਉਹਨੇ ਜਦੋਂ ਗਦਰ ਪਾਰਟੀ ਨੇ ਵਲੰਟੀਅਰਾਂ ਦੇ ਨਾਂ ਮੰਗੇ ਕਿ ਕਿਹੜੇ ਕਿਹੜੇ ਬੰਦੇ ਜਹਾਜ਼ ਚਲਾਉਣਾ ਜਾਂ ਜਹਾਜ਼ ਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ, ਤਾਂ ਸਰਾਭੇ ਨੇ ਆਪਣਾ ਨਾਂ ਸਭ ਤੋਂ ਪਹਿਲਾਂ ਦਿੱਤਾ। ਤੇ ਛੋਟੀ ਉਮਰ ਦੇ ਵਿੱਚ ਹੀ ਕਰਤਾਰ ਸਿੰਘ ਸਰਾਭਾ ਪਾਇਲਟ ਵੀ ਬਣ ਗਿਆ ਸੀ ਔਰ ਜਹਾਜ਼ ਦੀ ਰਿਪੇਅਰ ਵੀ ਕਰਨੀ ਸਿੱਖ ਗਿਆ ਸੀ। ਤੇ ਉਹ ਜਦੋਂ ਉਹਨਾਂ ਨੇ ਫਿਰ 1 ਨਵੰਬਰ 1913 ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਸਾਨ ਫਰਾਂਸਿਸਕੋ ਸ਼ਹਿਰ ਦੇ ਵਿੱਚ ਯੁਗਾਂਤਰ ਆਸ਼ਰਮ, ਜਿਹੜਾ ਅੱਜ ਵੀ ਮੌਜੂਦ ਹੈ, ਉੱਥੇ ਗਦਰ ਪਾਰਟੀ ਦਾ ਦਫ਼ਤਰ ਬਣਾ ਕੇ ਉੱਥੋਂ 1 ਨਵੰਬਰ ਨੂੰ ਗਦਰ ਅਖਬਾਰ ਕੱਢਿਆ, ਤਾਂ ਉਸ ਗਦਰ ਅਖਬਾਰ ਨੂੰ ਛਾਪਣ ਦੇ ਵਿੱਚ ਸਭ ਤੋਂ ਵੱਡਾ ਰੋਲ ਕਰਤਾਰ ਸਿੰਘ ਸਰਾਭੇ ਦਾ ਹੀ ਹੁੰਦਾ ਸੀ। ਕਿਉਂਕਿ ਉਦੋਂ ਜਿਹੜੀ ਅਖਬਾਰ ਛਾਪਣ ਵਾਲੀ ਜਿਹੜੀ ਮਸ਼ੀਨ ਸੀ, ਉਹ ਬਿਜਲੀ ਤੇ ਨਹੀਂ ਸੀ ਚੱਲਦੀ, ਹੱਥ ਨਾਲ ਗੇੜਨੀ ਪੈਂਦੀ ਸੀ। ਤਾਂ ਸਾਰੀ ਸਾਰੀ ਰਾਤ ਹੱਥ ਨਾਲ ਮਸ਼ੀਨ ਗੇੜਨੀ ਕਿੱਡਾ ਔਖਾ ਕੰਮ ਸੀ। ਤੇ ਇਹ ਕੰਮ ਕਰਤਾਰ ਸਿੰਘ ਸਰਾਭੇ ਦੇ ਹਿੱਸੇ ਆਇਆ, ਕਿਉਂਕਿ ਨੌਜਵਾਨ ਸੀ, ਜੋਸ਼ੀਲਾ ਸੀ, ਆਪਣੇ ਦੇਸ਼ ਨੂੰ ਆਜ਼ਾਦ ਵੇਖਣਾ ਚਾਹੁੰਦਾ ਸੀ, ਅੰਗਰੇਜ਼ਾਂ ਨੂੰ ਬਾਹਰ ਕੱਢਣਾ ਚਾਹੁੰਦਾ ਸੀ। ਸਾਰੀ ਸਾਰੀ ਰਾਤ ਮਸ਼ੀਨ ਗੇੜਨੀ, ਗਦਰ ਅਖਬਾਰ ਛਾਪਣਾ, ਫਿਰ ਗਦਰ ਅਖਬਾਰ ਵਾਸਤੇ ਲੇਖ ਲਿਖਣੇ, ਆਰਟੀਕਲ ਲਿਖਣੇ, ਗੀਤ ਕਵਿਤਾਵਾਂ ਲਿਖਣੀਆਂ, ਸਾਰਾ ਕੁਛ ਉਹਦੇ 'ਚ ਲਿਖਣਾ ਵੀ ਤੇ ਉਹਨੂੰ ਛਾਪਣਾ ਵੀ, ਤੇ ਹੱਥੀਂ ਮਸ਼ੀਨ ਨੂੰ ਸਾਰੀ ਰਾਤ ਗੇੜਦੇ ਰਹਿਣਾ। ਤੇ ਗੇੜਦਿਆਂ ਗੇੜਦਿਆਂ ਜਦੋਂ ਥੱਕ ਜਾਣਾ ਤਾਂ ਕਰਤਾਰ ਸਿੰਘ ਸਰਾਭੇ ਨੇ ਇੱਕ ਗੀਤ ਗਾਉਣਾ, ਜਿਹੜਾ ਤੁਸੀਂ ਸਾਰੇ ਜਾਣਦੇ ਹੋ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਗੀਤ ਕਰਤਾਰ ਸਿੰਘ ਸਰਾਭਾ ਮਸ਼ੀਨ ਗੇੜਦਾ ਗੇੜਦਾ ਗਾਉਂਦਾ ਰਹਿੰਦਾ ਸੀਗਾ। ਤੇ ਗਦਰ ਅਖਬਾਰ ਛਾਪਣ ਤੋਂ ਬਾਅਦ ਫੇਰ ਉਸ ਨੂੰ ਸਾਈਕਲ ਦੇ ਉੱਤੇ ਜਾ ਕੇ ਦੂਰ ਦੁਰਾਡੇ ਰਹਿੰਦੇ ਪੰਜਾਬੀਆਂ ਦੇ ਵਿੱਚ, ਹਿੰਦੁਸਤਾਨੀਆਂ ਦੇ ਵਿੱਚ ਉਹਨੂੰ ਵੰਡ ਕੇ ਆਉਣਾ, ਤਾਂ ਜੋ ਉਹ ਅਖਬਾਰ ਹੈ ਜਿਹੜਾ ਲੋਕ ਪੜ੍ਹਨ ਤੇ ਗਦਰ ਕਰਨ ਵਾਸਤੇ ਤਿਆਰ ਹੋਣ, ਆਜ਼ਾਦੀ ਵਾਸਤੇ ਤਿਆਰ ਹੋਣ। ਤੇ ਇਸ ਤਰ੍ਹਾਂ ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ ਤੇ ਹੋਰ ਕਿੰਨੇ ਸਾਥੀ ਸੀ ਜਿਹੜੇ ਉਹਨਾਂ ਦੇ, ਪੰਡਿਤ ਕਾਂਸ਼ੀ ਰਾਮ ਮੜੌਲੀ ਵਰਗੇ ਤੇ ਹੋਰ ਗਦਰੀ ਕਿੰਨੇ ਸੀਗੇ। ਗਦਰ ਪਾਰਟੀ ਦਾ ਇੱਕ ਲੰਬਾ ਇਤਿਹਾਸ ਹੈ ਆਪਣੇ ਆਪ ਦੇ ਵਿੱਚ। ਉਹਨਾਂ ਨਾਲ ਰਲ ਕੇ ਉਹਨਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਕੰਮ ਕੀਤਾ ਤੇ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਗਦਰ ਮਚਾਉਣ ਵਾਸਤੇ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਮਰੀਕਾ ਦੀ ਧਰਤੀ ਤੋਂ ਨਾਅਰਾ ਦਿੱਤਾ ਸੀ ਕਿ ਦੇਸ਼ ਨੂੰ ਚੱਲੋ। ਦੇਸ਼ ਵਾਪਸ ਆਉਣ ਦੀ ਗੱਲ ਉਹਨਾਂ ਨੇ ਕੀਤੀ ਤੇ ਸਾਰੇ ਗਦਰੀ ਸੀ ਜਿਹੜੇ ਫਿਰ ਇਹ ਜਥੇਬੰਦ ਹੋ ਚੁੱਕੇ ਸੀ ਗਦਰ ਪਾਰਟੀ ਦੇ ਝੰਡੇ ਹੇਠ। ਤਾਂ ਉਹ ਗਦਰ ਪਾਰਟੀ ਦੇ ਝੰਡੇ ਹੇਠ ਇਕੱਠੇ ਹੋ ਕੇ ਉਹ ਹਿੰਦੁਸਤਾਨ ਨੂੰ ਆਏ ਤੇ ਇੱਥੇ ਆ ਕੇ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਫੌਜ ਦੇ ਵਿੱਚ ਆ ਕੇ ਤਾਲਮੇਲ ਕੀਤਾ, ਛਾਉਣੀਆਂ ਦੇ ਵਿੱਚ, ਖਾਸ ਕਰਕੇ ਫਿਰੋਜ਼ਪੁਰ ਤੇ ਲਾਹੌਰ ਦੀਆਂ ਛਾਉਣੀਆਂ ਦੇ ਵਿੱਚ ਆ ਕੇ ਜਦੋਂ ਤਾਲਮੇਲ ਕੀਤਾ, ਤਾਂ ਜੋ ਜਿਹੜੇ ਹਿੰਦੁਸਤਾਨੀ ਲੋਕ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਕੰਮ ਕਰਦੇ ਸੀਗੇ, ਉਹਨਾਂ ਨੂੰ ਬਗਾਵਤ ਵਾਸਤੇ ਤਿਆਰ ਕੀਤਾ ਜਾ ਸਕੇ ਤੇ ਅਸਲਾ ਪ੍ਰਾਪਤ ਕੀਤਾ ਜਾ ਸਕੇ ਤੇ ਦੇਸ਼ ਨੂੰ ਆਜ਼ਾਦ ਕਰਾਇਆ ਜਾਵੇ। ਤਾਂ ਦੱਸਦੇ ਆ ਕਿ ਕਿਰਪਾਲ ਸਿੰਘ ਵਰਗੇ ਜਿਹੜੇ ਮੁਖਬਰ ਸੀਗੇ, ਉਹ ਸਰਾਭੇ ਹੋਰਾਂ ਦੇ ਨਾਲ ਹੀ ਕੰਮ ਕਰਦੇ ਸੀਗੇ। ਉਹਨਾਂ ਨੇ ਜਿਹੜੀ ਗਦਰ ਦੀ ਤਰੀਕ ਰੱਖੀ, ਉਹ ਤਰੀਕ ਉਹਨਾਂ ਨੇ ਲੀਕ ਕਰ ਦਿੱਤੀ। ਪਤਾ ਲੱਗ ਗਿਆ ਅੰਗਰੇਜ਼ਾਂ ਨੂੰ, ਤਾਂ ਫਿਰ ਉਹ ਛਾਉਣੀਆਂ ਦੇ ਵਿੱਚ ਜਿਹੜੀ ਸੀ ਇਹਨਾਂ ਦੀ ਸਕੀਮ, ਉਹ ਠੰਡੀ ਪੈ ਗਈ, ਉਲਟੀ ਪੈ ਗਈ। ਤਾਂ ਇਸ ਤਰ੍ਹਾਂ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਨਿਰਾਸ਼ਾ ਵੀ ਹੋਈ। ਤੇ ਇਹ ਜਿਹੜਾ ਕਰਤਾਰ ਸਿੰਘ ਸਰਾਭਾ ਸੀ, ਆਪਾਂ ਜਾਣਦੇ ਹਾਂ ਕਿ ਇਹ ਸਿਰਫ 19 ਸਾਲ ਦਾ ਸੀ ਜਦੋਂ ਇਹਨੂੰ ਫਾਂਸੀ ਦੀ ਸਜ਼ਾ ਹੋਈ ਹੈਗੀ। ਤਾਂ ਅੰਗਰੇਜ਼ਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਨਿਰਾਸ਼ ਹੋ ਕੇ ਇਹ ਸਰਗੋਧੇ ਚਲੇ ਗਏ। ਸਰਗੋਧੇ ਜਾ ਕੇ, ਜਿਹੜਾ ਹੁਣ ਲਹਿੰਦੇ ਪੰਜਾਬ ਦੇ ਵਿੱਚ ਹੈ ਸਰਗੋਧਾ, ਉੱਥੇ ਉਹ ਫੌਜੀਆਂ ਦਾ ਪਿੰਡ ਸੀ। ਉੱਥੇ ਇੱਕ ਰਸਾਲਦਾਰ ਨੇ ਚੁਗਲੀ ਕਰਕੇ ਇਹਨਾਂ ਦੀ ਗੱਲ ਲੀਕ ਕਰਕੇ ਇਹਨਾਂ ਦੀ ਗ੍ਰਿਫਤਾਰੀ ਕਰਾ ਦਿੱਤੀ। ਤੇ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੇ ਉੱਤੇ ਮੁਕੱਦਮਾ ਚੱਲਦਾ ਹੈ ਔਰ ਇਹਨਾਂ ਦੇ ਕੇਸ ਦੀ ਸੁਣਵਾਈ ਹੁੰਦੀ ਹੈ, ਕਰਤਾਰ ਸਿੰਘ ਸਰਾਭੇ ਦੇ ਬਿਆਨ ਹੁੰਦੇ ਹੈ ਤੇ ਕਰਤਾਰ ਸਿੰਘ ਸਰਾਭਾ ਕਿਸੇ ਗੱਲ ਤੋਂ ਕਦੇ ਵੀ ਮੁੱਕਰਿਆ ਨਹੀਂ। ਤੇ ਇਹ ਵੀ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਕਰਤਾਰ ਸਿੰਘ ਸਰਾਭੇ ਹੋਰੇ ਜਦੋਂ ਅੰਡਰਗਰਾਊਂਡ ਰਹਿ ਕੇ ਕੰਮ ਕਰ ਰਹੇ ਸੀਗੇ, ਗੁਪਤਵਾਸ ਸੀਗੇ ਤੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਲਈ ਲਗਾਤਾਰ ਯਤਨ ਕਰ ਰਹੇ ਸੀ, ਕੋਸ਼ਿਸ਼ਾਂ ਕਰ ਰਹੇ ਸੀਗੇ, ਤਾਂ ਅੰਗਰੇਜ਼ਾਂ ਦੀ ਸਰਕਾਰ ਵੱਲੋਂ ਵਿਸ਼ਨੂੰ ਗਣੇਸ਼ ਪਿੰਗਲੇ, ਜਿਹੜਾ ਇੱਕ ਵੱਡਾ ਦੇਸ਼ ਭਗਤ ਸੀਗਾ, ਤੇ ਕਰਤਾਰ ਸਿੰਘ ਸਰਾਭਾ, ਇਹਨਾਂ ਦੋਨਾਂ ਦੀ ਗ੍ਰਿਫਤਾਰੀ ਲਈ ਇਨਾਮ ਰੱਖੇ ਹੋਏ ਸੀ। ਇਨਾਮ ਕਿੰਨਾ ਰੱਖਿਆ ਸੀ ਉਸ ਵੇਲੇ? ਉਸ ਵੇਲੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ 12,000 ਰੁਪਈਆ ਨਗਦ ਤੇ 7 ਮੁਰੱਬੇ ਜ਼ਮੀਨ। ਇੱਕ ਮੁਰੱਬੇ ਦੇ ਵਿੱਚ 25 ਕਿੱਲੇ ਹੁੰਦੇ ਆ, 25 ਸੱਤ ਜਾਣੀ 175, 175 ਕਿੱਲਾ ਜ਼ਮੀਨ ਤੇ 12,000 ਰੁਪਈਆ ਨਗਦ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਰੱਖਿਆ ਗਿਆ ਸੀ ਕਿ ਜਿਹੜਾ ਬੰਦਾ ਇਹਨਾਂ ਨੂੰ ਗ੍ਰਿਫਤਾਰ ਕਰਾਏਗਾ, ਉਹਨਾਂ ਨੂੰ ਇਹ ਇਨਾਮ ਦਿੱਤਾ ਜਾਏਗਾ ਐਡਾ ਵੱਡਾ। ਤਾਂ ਕਈ ਲੋਕਾਂ ਦੇ ਮਨਾਂ 'ਚ ਇਹ ਬੇਈਮਾਨੀ ਵੀ ਆਈ ਸੀ, ਜਿਨ੍ਹਾਂ ਕੋਲ ਇਹ ਸਰਾਭੇ ਹੋਰੀਂ ਆਉਂਦੇ ਜਾਂਦੇ ਸੀਗੇ। ਅਗਾਂਹ ਉਹਨਾਂ ਨਾਲ ਮਿਲਣ ਬੈਠਣ ਵਾਲੇ ਲੋਕਾਂ ਨੇ ਮਤਲਬ ਸੋਚ ਵੀ ਲਿਆ ਸੀਗਾ ਵੀ ਆਪਾਂ ਜੇ ਇਹਨਾਂ ਦੀ ਗ੍ਰਿਫਤਾਰੀ ਕਰਵਾ ਦਈਏ, ਸਾਡੀ ਤਾਂ ਗਰੀਬੀ ਕੱਟੀ ਜਾਊਗੀ। ਪਰ ਨਹੀਂ, ਉਹਨਾਂ ਦੀ ਇਹ ਮਨਸ਼ਾ ਪੂਰੀ ਨਹੀਂ ਹੋ ਸਕੀ ਤੇ ਕਰਤਾਰ ਸਿੰਘ ਸਰਾਭੇ ਹੋਰੇ ਕੁਦਰਤੀ ਉੱਥੇ ਸਰਗੋਧੇ, ਜਦੋਂ ਇਹ ਬਗਾਵਤ ਨਹੀਂ ਹੋ ਸਕੀ ਹੈਗੀ, ਸਰਗੋਧੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ। ਤਾਂ ਜਦੋਂ ਉੱਥੋਂ ਗ੍ਰਿਫਤਾਰੀ ਹੁੰਦੀ ਹੈ ਇਹਨਾਂ ਦੀ, ਤਾਂ ਇਹਨਾਂ ਦੇ ਉੱਤੇ ਕੇਸ ਚੱਲਦੇ ਨੇਗੇ। ਲਾਹੌਰ ਸਾਜ਼ਿਸ਼ ਕੇਸ, ਜਿਹਨੂੰ ਪਹਿਲਾ ਲਾਹੌਰ ਸਾਜ਼ਿਸ਼ ਕੇਸ ਕਿਹਾ ਜਾਂਦਾ ਹੈ, ਉਹਦੇ ਵਿੱਚ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਕੇਸ ਚੱਲਦਾ ਹੈ, ਤਾਂ ਜੱਜਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਦੱਸੋ ਕੀ ਬਿਆਨ ਦੇਣਾ ਚਾਹੁੰਦੇ ਹੋ? ਤੇ ਕਰਤਾਰ ਸਿੰਘ ਸਰਾਭੇ ਨੇ ਬੜੀ ਬੇਬਾਕੀ ਨਾਲ, ਦਲੇਰੀ ਨਾਲ ਇਹ ਗੱਲ ਮੰਨੀ ਕਿ ਮੈਂ ਇਹ ਅੰਗਰੇਜ਼ਾਂ ਨੂੰ ਬਾਹਰ ਕੱਢਣ ਵਾਸਤੇ, ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਕੰਮ ਕੀਤਾ ਹੈ, ਮੈਂ ਕਿਸੇ ਗੱਲ ਤੋਂ ਵੀ ਮੁੱਕਰਦਾ ਨਹੀਂ ਹਾਂ। ਤਾਂ ਜਦੋਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਉਹਨਾਂ ਨੇ, ਤਾਂ ਜੱਜ ਨੇ ਕਿਹਾ ਸੀ, "ਕਰਤਾਰ ਸਿਆਂ, ਤੂੰ ਜਾਣਦਾ ਕੀ ਕਹਿ ਰਿਹਾ? ਤੈਨੂੰ ਪਤਾ ਹੈ ਤੇਰਾ ਬਿਆਨ ਤੈਨੂੰ ਕਿੱਥੇ ਲੈ ਜਾਏਗਾ?" ਤਾਂ ਕਰਤਾਰ ਸਿੰਘ ਨੇ ਕਿਹਾ ਸੀ, "ਹਾਂ, ਮੈਨੂੰ ਪਤਾ ਹੈ, ਵੱਧ ਤੋਂ ਵੱਧ ਦੇਸ਼ ਨਿਕਾਲਾ ਹੋ ਜਾਏਗਾ ਜਾਂ ਫਿਰ ਫਾਂਸੀ ਹੋਏਗੀ, ਇਹ ਮੈਨੂੰ ਪਤਾ ਕਿ ਇਹੋ ਜਿਹੀ ਸਜ਼ਾ ਮਿਲਣੀ ਹੈਗੀ।" ਤਾਂ ਕਰਤਾਰ ਸਿੰਘ ਸਰਾਭੇ ਨੂੰ ਕਹਿੰਦੇ ਉਸ ਗੋਰੇ ਜੱਜ ਨੇ ਕਿਹਾ ਸੀ ਕਿ ਤੈਨੂੰ ਇੱਕ ਰਾਤ ਮੈਂ ਸੋਚਣ ਵਾਸਤੇ ਦਿੰਦਾ, ਕੱਲ੍ਹ ਨੂੰ ਸੋਚ ਕੇ ਆ ਜਾਈਂ, ਤੇਰਾ ਬਿਆਨ ਲਿਖਿਆ ਨਹੀਂ ਜਾਏਗਾ। ਤਾਂ ਅਗਲੇ ਦਿਨ ਕਰਤਾਰ ਸਿੰਘ ਸਰਾਭੇ ਨੇ ਬੜੀ ਦਲੇਰੀ ਦੇ ਨਾਲ ਫੇਰ ਕਿਹਾ ਕਿ ਜਿਹੜਾ ਮੈਂ ਕੱਲ੍ਹ ਬਿਆਨ ਦਿੱਤਾ ਸੀ, ਮੈਂ ਉਸੇ ਦੇ ਉੱਤੇ ਕਾਇਮ ਹਾਂ। ਮੈਂ ਆਪਣੇ ਦੇਸ਼ ਦੀ ਖਾਤਰ ਕੰਮ ਕੀਤਾ ਹੈ ਤੇ ਮੈਂ ਆਜ਼ਾਦੀ ਵਾਸਤੇ ਲੜਿਆ ਤੇ ਮੈਨੂੰ ਕਿਸੇ ਮੌਤ ਦਾ, ਕਿਸੇ ਫਾਂਸੀ ਦਾ ਕੋਈ ਡਰ ਨਹੀਂ। ਤਾਂ ਕਹਿੰਦੇ ਨੇ ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ, ਸਜ਼ਾ ਤੇ 24 ਜਣਿਆਂ ਨੂੰ ਸੁਣਾਈ ਗਈ ਸੀ, ਪਰ ਬਾਕੀਆਂ ਦੀ ਕਈਆਂ ਦੀ ਸਜ਼ਾ ਮਾਫ ਹੋ ਗਈ ਸੀ, ਉਮਰ ਕੈਦ ਦੇ ਵਿੱਚ ਬਦਲ ਦਿੱਤੀ ਗਈ ਸੀ, ਪਰ ਸੱਤ ਜਣਿਆਂ ਨੂੰ, ਕਰਤਾਰ ਸਿੰਘ ਸਰਾਭਾ ਤੇ ਉਹਦੇ ਨਾਲ ਛੇ ਹੋਰ ਸਾਥੀ ਸੀ, ਜਿਨ੍ਹਾਂ ਨੂੰ ਫਾਂਸੀ ਦੇ ਉੱਤੇ ਲਟਕਾਇਆ ਗਿਆ ਸੀਗਾ। ਤਾਂ ਜਦੋਂ ਕਰਤਾਰ ਸਿੰਘ ਸਰਾਭੇ ਨੂੰ ਫਾਂਸੀ ਦੀ ਸਜ਼ਾ ਹੋ ਗਈ, ਉਹ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਹਦੇ ਦਾਦਾ ਬਤਨ ਸਿੰਘ ਹੋਰੀਂ ਉਹਨੂੰ ਜਦੋਂ ਮਿਲਣ ਗਏ, ਕਹਿੰਦੇ ਉਹ ਜਾ ਕੇ ਉੱਥੇ ਰੋ ਪਏ ਤੇ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ, "ਦਾਦਾ ਜੀ, ਰੋਂਦੇ ਕਿਉਂ ਆ? ਮੌਤ ਤਾਂ ਇੱਕ ਦਿਨ ਆਉਣੀ ਆਉਣੀ ਹੁੰਦੀ ਹੈਗੀ। ਤੁਸੀਂ ਮੈਨੂੰ ਐਂ ਦੱਸੋ, ਆਪਣੇ ਪਿੰਡ ਦੇ ਵਿੱਚ ਉਹ ਫਲਾਣਾ ਬੰਦਾ ਹੁੰਦਾ ਸੀ, ਉਹਦਾ ਕੀ ਹਾਲ ਹੈ?" ਤਾਂ ਦਾਦੇ ਨੇ ਕਿਹਾ, "ਉਹ ਤਾਂ ਮਰ ਗਿਆ, ਉਹਨੂੰ ਫਲਾਣੀ ਬਿਮਾਰੀ ਨਾਲ ਉਹਦੀ ਮੌਤ ਹੋ ਗਈ।" ਕਰਤਾਰ ਸਿੰਘ ਸਰਾਭੇ ਨੇ ਕਿਹਾ, "ਦੂਜਾ ਉਹ ਫਲਾਣਾ ਬੰਦਾ?" ਕਹਿੰਦਾ, "ਉਹ ਵੀ ਫਲਾਣੀ ਬਿਮਾਰੀ ਨਾਲ ਮਰ ਗਿਆ।" ਤਾਂ ਸਰਾਭੇ ਨੇ ਕਿਹਾ ਸੀ ਕਿ ਤੁਸੀਂ ਫਿਰ ਇਹੀ ਚਾਹੁੰਦੇ ਹੋ ਮੈਂ ਵੀ ਬਿਮਾਰ ਹੋ ਕੇ ਮੰਜੇ ਤੇ ਪੈ ਕੇ ਮਰਾਂ ਤੇ ਇੱਕ ਆਹ ਮੌਤ ਹੈ ਜਿਹੜੀ ਮੈਨੂੰ ਫਾਂਸੀ ਲੱਗ ਰਹੀ ਹੈ ਔਰ ਮੈਂ ਦੇਸ਼ ਦੇ ਕੰਮ ਆ ਰਿਹਾ? ਤਾਂ ਫਿਰ ਉਹਦੇ ਦਾਦਾ ਬਤਨ ਸਿੰਘ ਹੋਰੀਂ ਬਿਲਕੁਲ ਚੁੱਪ ਹੋ ਗਏ ਸੀਗੇ। ਤੇ ਜਾਣੀ ਕਰਤਾਰ ਸਿੰਘ ਸਰਾਭੇ ਦੇ ਮਨ ਦੇ ਵਿੱਚ ਦੇਸ਼ ਦੀ ਖਾਤਰ ਫਾਂਸੀ ਚੜ੍ਹਨ ਦਾ ਇੱਕ ਵੱਡਾ ਚਾਅ ਸੀ, ਜੋਸ਼ ਸੀ। ਉਹ ਮੌਤ ਤੋਂ ਬਿਲਕੁਲ ਮਤਲਬ ਨਾ ਡਰਿਆ, ਨਾ ਘਬਰਾਇਆ। ਜਿਵੇਂ ਭਗਤ ਸਿੰਘ ਬਾਰੇ ਵੀ ਅਸੀਂ ਸੁਣਦੇ ਹਾਂ ਕਿ ਉਹਦਾ ਫਾਂਸੀ ਲੱਗਣ ਤੋਂ ਪਹਿਲਾਂ ਭਾਰ ਵਧ ਗਿਆ ਸੀ, ਕਰਤਾਰ ਸਿੰਘ ਸਰਾਭੇ ਦਾ ਵੀ ਭਾਰ ਵਧ ਗਿਆ ਸੀ। ਜਿਹੜਾ ਬੰਦਾ ਡਰੂ ਹੋਵੇ, ਚਿੰਤਾ 'ਚ ਹੋਵੇ, ਟੈਨਸ਼ਨ 'ਚ ਹੋਵੇ, ਭਾਰ ਤੇ ਉਹਦਾ ਘਟਦਾ ਹੁੰਦਾ ਹੈ, ਪਰ ਕਰਤਾਰ ਸਿੰਘ ਸਰਾਭੇ ਦਾ ਵੀ ਜਿਹੜਾ ਭਾਰ ਵਧ ਗਿਆ ਸੀ। ਤਾਂ ਜਿੱਥੇ ਕਰਤਾਰ ਸਿੰਘ ਸਰਾਭਾ ਉਹ ਗੀਤ ਗਾਉਂਦਾ ਹੁੰਦਾ ਸੀ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਉੱਥੇ ਕਰਤਾਰ ਸਿੰਘ ਸਰਾਭਾ ਜਾਂਦਾ ਜਾਂਦਾ ਇੱਕ ਗੀਤ ਹੋਰ ਵੀ ਸਾਡੇ ਨਾਂ ਛੱਡ ਗਿਆ। ਉਹ ਕਿਹੜਾ ਗੀਤ ਗਾਉਂਦਾ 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 ਗਿਆ ਇਸ ਧਰਤੀ ਤੋਂ, ਸਾਡੇ ਵਾਸਤੇ ਕੁਰਬਾਨੀ ਦੇ ਕੇ ਗਿਆ? 30 ਕਰੋੜ ਲੋਕ, ਉਦੋਂ 30 ਕਰੋੜ ਲੋਕਾਂ ਦੀ ਆਬਾਦੀ ਸੀ ਸਾਡੇ ਦੇਸ਼ ਦੇ ਵਿੱਚ। ਹਿੰਦੁਸਤਾਨ ਦੇ 30 ਕਰੋੜ ਗੁਲਾਮ ਲੋਕਾਂ ਨੂੰ ਆਜ਼ਾਦ ਕਰਾਉਣ ਵਾਸਤੇ ਉਹ ਫਾਂਸੀ ਦੇ ਉੱਤੇ ਚੜ੍ਹ ਗਿਆ ਤੇ ਜਾਂਦਾ ਜਾਂਦਾ ਇੱਕ ਗੀਤ ਗਾ ਕੇ ਗਿਆ ਸੀਗਾ, "ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਦੇ ਦਿਲਾਂ ਚੋਂ ਨਾ ਭੁਲਾ ਜਾਣਾ, ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ।" ਇਹ ਲੰਬਾ ਗੀਤ ਹੈ ਇੱਕ, ਜਿਹੜਾ ਤੁਸੀਂ ਪੜ੍ਹਿਆ ਹੋਏਗਾ, ਸੁਣਿਆ ਹੋਏਗਾ। ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਇਹ ਸਿਲੇਬਸ ਦੇ ਵਿੱਚ ਵੀ ਲੱਗਿਆ ਹੋਇਆ ਹੈ। ਤਾਂ ਉਸ ਯੋਧੇ ਦਾ, ਕਰਤਾਰ ਸਿੰਘ ਸਰਾਭੇ ਦਾ 24 ਮਈ ਜਨਮ ਦਿਹਾੜਾ ਹੁੰਦਾ ਹੈ ਤੇ ਇਹ ਰਸਮੀ ਤੌਰ ਦੇ ਉੱਤੇ ਜਨਮ ਦਿਹਾੜਾ ਮੁਬਾਰਕ ਕਹਿ ਦੇਣਾ ਇੱਕ ਹੋਰ ਰਸਮ ਹੋਏਗੀ, ਪਰ ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲਣਾ। ਕਰਤਾਰ ਸਿੰਘ ਸਰਾਭੇ ਹੋਰੇ, ਅੱਜ ਜਦੋਂ ਅਸੀਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਤੇ ਉਦੋਂ ਸਾਡੇ ਤੇ ਜੇ ਅੰਗਰੇਜ਼ ਰਾਜ ਕਰਦੇ ਸੀ, ਸਾਨੂੰ ਲੁੱਟਦੇ ਸੀ, ਕੁੱਟਦੇ ਸੀ ਤੇ ਸਾਡੇ ਦੇਸ਼ ਵਾਸੀਆਂ ਨੂੰ ਧਰਮ ਦੇ ਨਾਂ ਤੇ ਵੰਡ ਕੇ ਰੱਖਦੇ ਸੀ। ਕਿਸੇ ਪਾਸੇ ਹਿੰਦੂਆਂ ਦੀ ਸਭਾ ਖੜ੍ਹੀ ਕਰ ਦਿੱਤੀ, ਕਿਸੇ ਪਾਸੇ ਮੁਸਲਮਾਨਾਂ ਦੀ ਸਭਾ ਖੜ੍ਹੀ ਕਰ ਦਿੱਤੀ, ਦੋਹਾਂ ਨੂੰ ਲੜਾ ਦਿੱਤਾ ਤੇ ਜਿਹਦੇ ਵਿੱਚੋਂ ਨਿਕਲਿਆ ਫਿਰ ਇੱਕ ਪਾਕਿਸਤਾਨ। ਤੇ ਅੱਜ ਵੀ ਕਈ ਲੀਡਰ ਇਹੋ ਜਿਹੇ ਹੈਗੇ, ਕਈ ਪੋਲੀਟੀਕਲ ਪਾਰਟੀਆਂ ਇਹੋ ਜਿਹੀਆਂ ਹੈਗੀਆਂ ਕਿ ਆਪਣੇ ਵੋਟ ਬੈਂਕ ਨੂੰ ਇਕੱਠਾ ਰੱਖਣ ਲਈ, ਆਪਣੀ ਛਤਰੀ ਦੇ ਕਬੂਤਰ ਬਣਾਉਣ ਲਈ ਉਹ ਵੀ ਇਸ ਤਰ੍ਹਾਂ ਦਾ ਹਿੰਦੂ ਮੁਸਲਮਾਨ, ਹਿੰਦੂ ਸਿੱਖ ਕਰਦੇ ਰਹਿੰਦੇ ਆ। ਤਾਂ ਕਰਤਾਰ ਸਿੰਘ ਸਰਾਭੇ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਯਾਦ ਕਰਨ ਦਾ ਮਤਲਬ ਇਹੀ ਹੋਏਗਾ ਕਿ ਅਸੀਂ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਦੇਸ਼ ਦੀ ਏਕਤਾ, ਅਖੰਡਤਾ ਨੂੰ ਕਾਇਮ ਰੱਖੀਏ ਤੇ ਕਰਤਾਰ ਸਿੰਘ ਸਰਾਭੇ ਹੋਰਾਂ ਵੱਲੋਂ ਪਾਏ ਪੂਰਨਿਆਂ ਦੇ ਉੱਤੇ ਚੱਲੀਏ ਤੇ ਉਹਨਾਂ ਦੇ ਜਿਹੜੇ ਅਧੂਰੇ ਸੁਪਨੇ ਹੈ। ਅੱਜ ਗੀਤ ਗਾਉਂਦੇ ਆ ਕਈ ਲੋਕ, ਗੀਤ ਇਹ ਵੀ ਗਾਇਆ ਜਾਂਦਾ ਹੈ ਕਿ ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ। ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ, ਕਰਤਾਰ ਸਿੰਘ ਸਰਾਭੇ ਦੇ ਸੁਪਨਿਆਂ ਵਾਲੀ ਆਜ਼ਾਦੀ, ਭਗਤ ਸਿੰਘ ਦੇ ਸੁਪਨਿਆਂ ਵਾਲੀ ਆਜ਼ਾਦੀ ਹਲੇ ਤੱਕ ਨਹੀਂ ਆਈ ਹੈਗੀ। ਮਤਲਬ ਇਸ ਕੰਮ ਦੀ ਖਾਤਰ ਸਾਨੂੰ ਲੜਨਾ ਹੋਏਗਾ, ਸੰਘਰਸ਼ ਕਰਨਾ ਹੋਏਗਾ, ਅੱਗੇ ਵਧਣਾ ਹੋਏਗਾ। ਤੇ ਉਹ ਗੀਤ ਮੈਂ ਉਹਦੀ ਇੱਕ ਆਲੋਚਨਾ ਵੀ ਕਰਨੀ ਚਾਹੁੰਦਾ। ਇੱਕ ਗੀਤ ਕਿਹਨੇ ਗਾਇਆ ਮੈਨੂੰ ਇਹ ਤਾਂ ਨਹੀਂ ਪਤਾ ਹੈ, ਮੈਂ ਸੁਣਿਆ ਕਿਤੋਂ ਗੀਤ ਕਿ 18ਵੇਂ 'ਚ ਮੁੰਡਾ ਬਦਨਾਮ ਹੋ ਗਿਆ। ਜਾਣੀ ਉਹ ਗੀਤ ਗਾਉਣ ਵਾਲਾ ਇਹ ਕਹਿੰਦਾ ਕਿ ਮੁੰਡਾ 18ਵੇਂ 'ਚ ਜੋ ਜਵਾਨੀ 'ਚ ਪੈਰ ਧਰਦਾ ਹੈ, ਉਹ ਬਦਨਾਮ ਹੋ ਜਾਂਦਾ, ਉਹ ਇਹੋ ਜਿਹੇ ਕੰਮ ਕਰਦਾ ਹੈ ਕੋਈ ਮਾੜੇ ਚੰਗੇ। ਪਰ ਉਹਨਾਂ ਗੀਤਕਾਰਾਂ ਨੂੰ, ਉਹਨਾਂ ਗਾਇਕਾਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਦੇ ਉੱਤੇ, ਭਾਈ ਕਰਤਾਰ ਸਿੰਘ ਸਰਾਭਾ ਵੀ 18 ਸਾਲਾਂ ਦਾ ਹੀ ਸੀ ਲਗਭਗ, 19 ਸਾਲਾਂ ਦਾ ਤਾਂ ਉਹ ਸ਼ਹੀਦ ਹੋ ਗਿਆ ਤੇ 15 ਸਾਲ ਦੀ ਉਮਰ 'ਚ ਉਹ ਗਦਰ ਪਾਰਟੀ 'ਚ ਕੰਮ ਕਰਨ ਲੱਗ ਗਿਆ ਸੀਗਾ ਤੇ ਲਗਾਤਾਰ ਉਹ ਕੰਮ ਕਰਦਾ ਰਿਹਾ ਤੇ 18, 18.5 ਸਾਲ ਦਾ ਹੋ ਕੇ, ਜਾਣੀ 19 ਕੁ ਸਾਲ ਦਾ ਸੀ ਜਦੋਂ ਉਹਨੂੰ ਫਾਂਸੀ ਹੁੰਦੀ ਹੈ। ਜੇ ਮੁੰਡਾ 18ਵੇਂ 'ਚ ਤੁਸੀਂ ਕਹਿੰਦੇ ਹੋ ਬਦਨਾਮ ਹੋ ਜਾਂਦਾ ਹੈ, ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਨਹੀਂ, ਤੁਹਾਡੀ ਗੱਲ ਗਲਤ ਹੈ ਮਿੱਤਰੋ। 18 ਸਾਲ ਦਾ ਨੌਜਵਾਨ ਦੇਸ਼ ਦੀ ਖਾਤਰ ਕੰਮ ਵੀ ਕਰਦਾ ਤੇ ਦੇਸ਼ ਦੀ ਖਾਤਰ ਸ਼ਹੀਦ ਵੀ ਹੋ ਜਾਂਦਾ ਜੇ ਲੋੜ ਪਵੇ ਤਾਂ। ਔਰ ਕਰਤਾਰ ਸਿੰਘ ਸਰਾਭਾ ਸ਼ਹੀਦ ਵੀ ਹੋਇਆ ਤੇ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਨ 24 ਮਈ 1896 ਤੇ ਉਹਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹ 16 ਨਵੰਬਰ 1915 ਨੂੰ ਸ਼ਹੀਦ ਹੋ ਗਿਆ ਸੀ, ਇਹ 19 ਸਾਲ ਦੀ ਉਮਰ ਦੇ ਵਿੱਚ। ਤਾਂ ਅਸੀਂ ਅੱਜ ਉਸ ਮਹਾਨ ਯੋਧੇ ਨੂੰ, ਜਿਹੜਾ ਗਦਰ ਪਾਰਟੀ ਦੇ ਅਖਬਾਰ ਦੇ ਸੰਪਾਦਕੀ ਬੋਰਡ ਦੇ ਵਿੱਚ ਮੈਂਬਰ ਵੀ ਸੀਗਾ, ਜਾਣੀ ਸੰਪਾਦਕ ਕਹਿ ਸਕਦੇ ਹਾਂ ਅਸੀਂ ਉਹਨੂੰ, ਕਿ ਉਹ ਕਲਮ ਦਾ ਧਨੀ ਵੀ ਸੀ, ਉਹ ਸੰਪਾਦਕ ਵੀ ਸੀ, ਪੱਤਰਕਾਰ ਵੀ ਸੀ ਕਹਿ ਲਓ, ਤੇ ਉਹ ਪਾਇਲਟ ਵੀ ਸੀ, ਜਹਾਜ਼ ਵੀ ਚਲਾ ਲੈਂਦਾ ਸੀ ਤੇ ਹੱਥ ਦੀ ਮਸ਼ੀਨ ਗੇੜ ਗੇੜ ਕੇ ਫਿਰ ਗਦਰ ਅਖਬਾਰ ਨੂੰ ਛਾਪ ਕੇ ਸਾਈਕਲ ਦੇ ਉੱਤੇ ਘਰ ਘਰ ਜਾ ਕੇ ਉਹਨੂੰ ਵੰਡਣਾ, ਦੂਰ ਦੁਰਾਡੇ ਉਹਨੂੰ ਪਹੁੰਚਾਉਣਾ, ਇਹ ਕਰਤਾਰ ਸਿੰਘ ਸਰਾਭੇ ਦਾ ਕੰਮ ਹੁੰਦਾ ਸੀ। ਤਾਂ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਉਹਨਾਂ ਦੀ ਸੋਚ ਨੂੰ। ਤੇ ਤੁਹਾਨੂੰ ਬੇਨਤੀ ਹੈ ਦੋਸਤੋ ਕਿ ਇਹ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਦਿੱਤੇ ਹੋਏ ਇਸ ਸੁਨੇਹੇ ਨੂੰ ਦੂਰ ਤੱਕ ਤੁਸੀਂ ਗਾਂਹ ਵੰਡਿਓ, ਇਹਨੂੰ ਭੇਜਿਓ, ਆਪਣਾ ਕਮੈਂਟ ਵੀ ਲਿਖਿਓ, ਆਪਣੀ ਰਾਏ ਦਿਆ ਕਰੋ, ਚਰਚਾ ਕਰਿਆ ਕਰੋ, ਸੁਣ ਕੇ ਛੱਡ ਨਾ ਦਿਆ ਕਰੋ। ਆਓ, ਇਹਨਾਂ ਦੇਸ਼ ਭਗਤਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਸਾਡੀ ਖਾਤਰ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਤੇ ਚੰਗਾ ਰਾਜ ਭਾਗ ਸਥਾਪਿਤ ਕਰਨ ਦੀ ਖਾਤਰ, ਜਿਹੜਾ ਕਿ ਅੱਜ ਤੱਕ ਹਲੇ ਆਇਆ ਨਹੀਂ ਹੈ, ਉਹਦੇ ਉੱਤੇ ਚਰਚਾ ਛੇੜੀਏ ਇੱਕ, ਤਾਂ ਜੋ ਇਸ ਚਰਚਾ ਦੇ ਵਿੱਚੋਂ ਕੋਈ ਨਵੀਂ ਸੇਧ ਨਿਕਲੇ ਤੇ ਇਹਨਾਂ ਦੇ ਸੁਪਨਿਆਂ ਦੀ ਪੂਰਤੀ ਹੋਵੇ, ਸਰਾਭਿਆਂ ਦੀ, ਭਗਤ ਸਿੰਘ ਹੋਰਾਂ ਦੀ, ਇਹਨਾਂ ਗਦਰੀ ਬਾਬਿਆਂ ਦੀ। ਤੇ ਗਦਰ ਪਾਰਟੀ ਦਾ ਜਿਹੜਾ ਝੰਡਾ ਤਿੰਨ ਰੰਗ ਦਾ, ਦੋ ਤਲਵਾਰਾਂ ਜਿਹੜੀਆਂ ਇਸ ਤਰ੍ਹਾਂ ਮਿਲਦੀਆਂ ਉਸ ਝੰਡੇ ਦੇ ਵਿੱਚ, ਉਹ ਝੰਡਾ ਵੀ ਕਰਤਾਰ ਸਿੰਘ ਸਰਾਭੇ ਨੇ ਆਪਣੇ ਹੱਥਾਂ ਨਾਲ ਡਿਜ਼ਾਈਨ ਕੀਤਾ ਸੀਗਾ ਅਮਰੀਕਾ ਦੀ ਧਰਤੀ ਦੇ ਉੱਤੇ, ਸਾਨ ਫਰਾਂਸਿਸਕੋ ਸ਼ਹਿਰ ਦੇ ਅੰਦਰ। ਇਹ ਝੰਡਾ ਵੀ ਜਿਹੜਾ ਹੈਗਾ ਅੱਜ ਵੀ ਸਾਡਾ ਰਾਹ ਰੁਸ਼ਨਾਉਂਦਾ ਹੈਗਾ, ਸਾਨੂੰ ਅਗਵਾਈ ਦਿੰਦਾ ਹੈਗਾ ਉਹ ਝੰਡਾ। ਤਾਂ ਇਸ ਦਿਨ ਦੇ ਉੱਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਫੇਰ ਤੁਹਾਨੂੰ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਕਹਿਣਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।